ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ ਜੀ। ਸੋ ਭਾਈ ਹਰਦੀਪ ਸਿੰਘ ਜੋ ਆਪ ਜੀ ਦਾ ਅਨੰਨ ਪ੍ਰੀਤਵਾਨ ਸੀ, ਆਪ ਜੀ ਦੇ ਦਰਸ਼ਨ ਕਰਨ ਲਈ ਆਪਣੇ ਪਰਿਵਾਰ ਸਮੇਤ ਬਾਬਾ ਜੀ ਦੇ ਕੋਲ ਆਇਆ ਤੇ ਜੋ ਬਾਬਾ ਜੀ ਨੇ ਚਲਾਈ ਹੋਈ ਮਰਿਆਦਾ ਚਾਲੀਆਂ ਰੁਪਈਆਂ ਵਾਲੀ, ਜਿਸ ਵਿੱਚ ਚਾਲੀ ਰੁਪਏ ਵਿੱਚ ਅਖੰਡ ਪਾਠ ਸਾਹਿਬ ਗਰੀਬ ਪਰਿਵਾਰਾਂ ਦੇ ਘਰਾਂ ਵਿੱਚ ਕੀਤਾ ਜਾਂਦਾ ਹੈ, ਉਹ ਵੀ ਪ੍ਰੀਤਵਾਨ ਭਾਈ ਹਰਦੀਪ ਸਿੰਘ ਅਖੰਡ ਪਾਠ ਦੀ ਸੇਵਾ ਕਰਦਾ ਸੀ ਤੇ ਸੰਤਾਂ ਦੇ ਹੁਕਮ ਸਿਰ ਮੱਥੇ ਮੰਨਦਿਆਂ ਉਸਨੇ ਨੌਕਰੀ ਤੋਂ ਨਾਂਹ ਕਰ ਦਿੱਤੀ। ਤੇ ਸੰਤ ਬਾਬਾ ਜੀ ਉਸ ਨੂੰ ਬੜਾ ਪਿਆਰ ਕਰਦੇ ਸਨ। ਉਸ ਦੀਆਂ ਦੋ ਧੀਆਂ ਅਤੇ ਪਤਨੀ ਨਾਲ ਸਨ। ਜਦੋਂ ਡੇਰੇ ਆਇਆ, ਘਰੋਂ ਇੱਕ ਬਾਲਟੀ ਵਿੱਚ ਸੰਗਤ ਲਈ ਮਿੱਠੇ ਚੌਲ ਬਣਾ ਕੇ ਲੈ ਆਏ ਤੇ ਉੱਪਰ ਇੱਕ ਛੋਟਾ ਜਿਹਾ ਮਲਮਲ ਦਾ ਕੱਪੜਾ ਦੇ ਦਿੱਤਾ। ਜਦੋਂ ਬਾਲਟੀ ਬਾਬਾ ਜੀ ਦੇ ਅੱਗੇ ਰੱਖੀ ਤਾਂ ਉਹਨਾਂ ਮਿਹਰ ਦੀ ਦ੍ਰਿਸ਼ਟੀ ਨਾਲ ਪੂਰੇ ਪਰਿਵਾਰ ਵੱਲ ਵੇਖਿਆ, ਦੋ ਧੀਆਂ, ਉਹਨਾਂ ਦਾ ਪਿਤਾ ਤੇ ਮਾਂ। ਆਪ ਜੀ ਨੇ ਬਾਲਟੀ ਉੱਪਰੋਂ ਉਹ ਮਲਮਲ ਦਾ ਕੱਪੜਾ ਉਤਾਰਿਆ ਤੇ ਉਸ ਨੂੰ ਆਪਣੀਆਂ ਗਿੱਠਾਂ ਨਾਲ ਚਾਰੇ ਪਾਸਿਓਂ ਮਿਣਨ ਲੱਗੇ, ਕਦੇ ਸਿੱਧਾ ਕਰਨ, ਕਦੇ ਪੁੱਠਾ। ਤੇ ਭਾਈ ਗੁਰਦੀ ਹਰਦੀਪ ਸਿੰਘ ਜੀ ਇਹ ਸਭ ਕੁਝ ਦੇਖ ਰਿਹਾ ਸੀ ਕਿ ਮਹਾਂਪੁਰਖ ਇਹ ਕੀ ਕੌਤਕ ਰਚ ਰਹੇ ਹਨ। ਉਹ ਉਸਨੇ ਬੇਨਤੀ ਕੀਤੀ ਕਿ ਬਾਬਾ ਜੀ, ਜੇ ਤੁਹਾਨੂੰ ਇਹ ਕੱਪੜਾ ਚੰਗਾ ਲੱਗਦਾ ਤਾਂ ਕੱਪੜਾ ਰੱਖ ਲਵੋ, ਜੋ ਤੁਹਾਡੇ ਕੋਲ ਪੋਥੀਆਂ ਗੁਟਕੇ ਹਨ ਉਹਨਾਂ ਉੱਪਰ ਦੇਣ ਲਈ ਵਰਤਿਆ ਜਾਵੇਗਾ। ਤੇ ਬਾਬਾ ਹਜ਼ਾਰਾ ਸਿੰਘ ਜੀ ਬੜੇ ਸੰਕੇਤ ਦੀ ਬੋਲੀ ਦੇ ਵਿੱਚ ਗੁੱਝੀ ਰਮਜ਼ ਦੇ ਨਾਲ ਉਹਦੀਆਂ ਝੋਲੀਆਂ ਭਰਨੀਆਂ ਸਨ ਤੇ ਕਹਿਣ ਲੱਗੇ, ਇਹ ਚੁੰਨੀਆਂ ਨੇ, ਮੈਨੂੰ ਰੇਜੇ ਦੀ ਲੋੜ ਸੀ।
ਤੇ ਨਾਲ ਹੀ ਕਹਿੰਦੇ, ਸ਼ਾਇਦ ਬਾਬਾ ਨਾਨਕ ਕਿਰਪਾ ਕਿਰਪਾ ਕਰ ਦੇਵੇ। ਕਿਰਪਾ ਤਾਂ ਮਹਾਂਪੁਰਖਾਂ ਨੇ ਆਪ ਹੀ ਕਰ ਦਿੱਤੀ ਸੀ। ਬਾਬਾ ਜੀ ਦੀ ਕਿਰਪਾ ਸਦਕਾ ਅਗਲੇ ਸਾਲ ਹਰਦੀਪ ਸਿੰਘ ਦੇ ਘਰ ਪੁੱਤਰ ਦੀ ਦਾਤ ਪ੍ਰਾਪਤ ਹੋਈ। ਉਹ ਪਰਿਵਾਰ ਸਮੇਤ ਨਵ ਜੰਮੇ ਨੂੰ ਨਾਲ ਲੈ ਕੇ ਬਾਬਾ ਜੀ ਦੇ ਸਨਮੁਖ ਹੋਇਆ ਤੇ ਆਪ ਲਈ ਇੱਕ ਸੁੱਚਾ ਰੇਜਾ ਅੱਗੇ ਰੱਖਿਆ। ਆਪ ਨੇ ਉਸੇ ਵੇਲੇ ਉਹ ਰੇਜਾ ਸਿਰ ਤੇ ਸਜਾ ਲਿਆ। ਦੋ ਸੋ ਦੋ ਕੁ ਸਾਲ ਬੀਤ ਗਏ ਤੇ ਭਾਈ ਹਰਦੀਪ ਸਿੰਘ ਜੀ ਦੇ ਪਰਿਵਾਰ ਨੇ ਸੋਚਿਆ ਕਿ ਇੰਨਾ ਕੁ ਪਰਿਵਾਰ ਠੀਕ ਹੈ, ਮਹਿੰਗਾਈ ਦਾ ਸਮਾਂ ਹੈ, ਪੁੱਤਰ ਦੀ ਦਾਤ ਬਖਸ਼ਿਸ਼ ਹੋ ਗਈ, ਦੋ ਕੁੜੀਆਂ ਤੇ ਇੱਕ ਪੁੱਤਰ, ਤੇ ਹੋਰ ਕੀ ਚਾਹੀਦਾ, ਬੜਾ ਵਧੀਆ ਪਰਿਵਾਰ ਬਣ ਗਿਆ ਹੈ। ਜਦੋਂ ਸਾਰਾ ਪਰਿਵਾਰ ਇਹ ਸੋਚਦਾ ਸੀ, ਉਸੇ ਰਾਤ ਹੀ ਭਾਈ ਹਰਦੀਪ ਸਿੰਘ ਦੀ ਸੁਪਤਨੀ ਨੂੰ ਸੁਪਨਾ ਆਇਆ ਕਿ ਡੇਰੇ ਬਾਬਾ ਜੀ ਦੇ ਕਾਫੀ ਸੰਗਤ ਜੁੜੀ ਹੋਈ ਹੈ। ਇੱਕ ਸੇਵਕ ਸੰਤਾਂ ਦੇ ਚਰਨਾਂ 'ਚ ਪੁੱਤਰ ਲਈ ਜੋਦੜੀ ਕਰ ਰਿਹਾ ਹੈ ਤੇ ਅੱਗੋਂ ਸੰਤ ਉਸ ਨੂੰ ਕਹਿ ਰਹੇ ਹਨ, ਅਜੇ ਹਰਦੀਪ ਸਿੰਘ ਦੀ ਜੋੜੀ ਰਲਾਉਣੀ ਹੈ, ਫਿਰ ਤੈਨੂੰ ਦਿਆਂਗੇ। ਸੋ ਐਸੀ ਹੀ ਖੇਡ ਵਰਤੀ, ਸਾਲ ਕੁ ਬਾਅਦ ਉਹਨਾਂ ਨੂੰ ਇੱਕ ਹੋਰ ਪੁੱਤਰ ਦੀ ਦਾਤ ਪ੍ਰਾਪਤ ਹੋਈ। ਸੋ ਬਾਬਾ ਜੀ ਦੇ ਘਰ ਕਿਸੇ ਵੀ ਪ੍ਰਕਾਰ ਦਾ ਕੋਈ ਘਾਟਾ ਨਹੀਂ, ਸਭ ਹੀ ਬਾਬਾ ਜੀ ਦੇ ਦਰ ਦੇ ਸਵਾਲੀ ਨੇ। ਜੋ ਵੀ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਆਉਂਦਾ, ਉਸ ਦੀਆਂ ਝੋਲੀਆਂ ਬਾਬਾ ਜੀ ਭਰ ਦਿੰਦੇ ਨੇ। ਸੋ ਬਾਬਾ ਜੀ ਦੇ ਡੇਰੇ ਤੋਂ ਚਾਲੀਆਂ ਰੁਪਇਆਂ ਦੇ ਵਿੱਚ ਅਖੰਡ ਪਾਠ ਸਾਹਿਬ ਚੱਲਦੇ ਹਨ, ਅਜੇ ਵੀ ਚੱਲਦੇ ਹਨ। ਬਾਬਾ ਜੀ ਦੀ ਕਿਰਪਾ ਸਦਕਾ ਗਰੀਬ ਪਰਿਵਾਰਾਂ ਦੇ ਘਰਾਂ ਦੇ ਵਿੱਚ ਵੀ ਬਾਣੀ ਪੜ੍ਹੀ ਜਾਂਦੀ ਹੈ ਤੇ ਨਾਲ ਨਾਲ ਬਾਬਾ ਜੀ ਦਾ ਜੋ ਬਚਨ ਸੀ ਕਿ ਭਾਈ ਜਦੋਂ ਵੀ ਭੋਗ ਪਾਉਣਾ, ਨਾਲ ਹੀ ਨਾਲ ਸੰਗਤਾਂ ਨੂੰ ਸਾਡਾ ਸੁਨੇਹਾ ਵੀ ਜ਼ਰੂਰ ਜ਼ਰੂਰ ਦੇਣਾ ਹੈ ਕਿ ਮਲਭਗ ਖਾਣਿਆਂ ਦਾ ਤਿਆਗ ਕਰਨਾ ਹੈ, ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਬਤੀਤ ਕਰਨਾ ਹੈ, ਬਾਣੀ ਬਾਣੇ ਦੇ ਧਾਰਨੀ ਹੋਣਾ ਹੈ ਤੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ ਹੈ। ਸੋ ਜਿਸ ਨੇ ਵੀ ਕਹਿੰਦੇ ਹਨ ਮਲਭਗ ਖਾਣੇ ਛੱਡ ਦਿੱਤੇ, ਉਸ ਨੇ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਭੇਟ ਕਰ ਦਿੱਤਾ। ਉਹ ਭਾਈ ਆਪਾਂ ਵੀ ਮਲਭਗ ਖਾਣੇ ਦਾ ਤਿਆਗ ਕਰਕੇ ਗੁਰੂ ਵਾਲੇ ਬਣ ਕੇ ਸਤਿਨਾਮ ਵਾਹਿਗੁਰੂ ਸਿਮਰਨ ਕਰਕੇ ਆਪਣੇ ਜੀਵਨ ਨੂੰ ਸਫਲਿਆ ਬਣਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।